ਉਹ ਹਾਂ ਭਾਈ, ਕਿਆ ਕਰਦੀਆਂ ਫਿਰਦੀਆਂ?
ਬੜੇ ਉੜ ਕੇ ਮੇਰੀ ਆ ਗਈ, ਮੇਰੀ ਆ ਗਈ।
ਕੱਪੜੇ।
ਮੇਰੀ ਆ ਗਈ।
ਹਾਂ,
ਸਮਾਨ ਚੱਕੋ।
ਓਹੋ, ਪਤਾ ਨਹੀਂ
ਸਮਾਨ ਚੱਕ ਲੋ।
ਉਹ ਤੇਰਾ ਪਾਸਾ ਤੋਂ
ਸਭ ਕੁਝ ਰੱਖ ਦੇ।
ਪਾਸਾ ਤਾਂ ਹੋ ਕੁੜੀ ਪਹਿਲਾਂ ਨਹੀਂ ਆ ਗਿਆ।
ਮੇਰੇ ਨਾਲ ਨਾਲ ਮੀਂਹ ਵੀ ਆ ਗਿਆ,
ਮੇਰਾ ਡਸਟਬਿਨ ਤਾਂ ਨਹੀਂ ਉੜ ਜੂਗਾ?
ਨਹੀਂ ਹੁੰਦਾ ਤੇਰਾ ਦਸ।
ਮੀਂਹ ਵੀ ਆ ਗਿਆ ਨਾਲ ਨਾਲ।
ਆ ਆਏ ਢੋਲ ਮਾਂਜਣੇ ਵਾਲਾ ਕੁੱਤੇ ਨਾ ਕਰੋ, ਇਹ ਵੀ ਨਾ ਉੱਠ ਕਿਤੇ।
ਇਹੀ ਮਾਰ ਇਹ ਆ ਸਰਫ ਵਾਲਾ ਕਿੱਥੇ ਆ ਉਹ?
ਨਹੀਂ, ਉਹ ਸਾਰੇ ਵਾਲਾ ਵਿੱਚ ਰੱਖਦਾ
ਉਹ ਬਾਲਟੀ, ਹਾਂ ਸਰਫ ਵਾਲੀ ਬਾਲਟੀ।
ਇਹ ਦੀਦੀ ਆਏ ਕਰ, ਆਹ ਸਾਰ ਕੇ ਉੜ ਜਾਣੀ ਸਵਾ।
ਸਵਾ।
ਉਹ ਨਹੀਂ,
ਇਹ ਲਸਣ ਚ ਪਾਉਣ ਜਾਂਦੇ ਤਾਂ ਹੈ ਨਹੀਂ, ਆਪੇ ਇੱਧਰ ਤੇ ਉੱਡ ਕੇ ਚੱਲ ਜਾਣੀ।
ਇਹ ਫਿਰ ਹੁਣ ਤਾਂ ਹੀਲਾ ਕਰ ਦੋ ਕੋਈ।
ਉਹਦੇ ਛੱਡ ਵੀ ਕਿੱਦਾਂ ਖੜਕਦਾ ਉਹਦੇ।
ਇਹ ਮੈਂ ਪਤਾ ਨਹੀਂ ਉੜ ਜੂਗੀ।
ਮੈਂ ਮੈਸਾਂ ਕਿੱਥੇ ਉੜਨ ਲੱਗੀ ਦੱਸ ਹੈ?
ਜੈਸਮੀਨ ਕਰ ਫਲਾਈ।
ਮੈਂ ਕਿਤੇ ਫਲਾਈ ਕਰ ਲਵਾਂ, ਤੁਹਾਡੇ ਆਹ ਤਾਂ ਨਹੀਂ ਉੜ ਸਕਦੇ।
ਉਹ ਢੱਕਣ ਲਾ ਦੇ, ਹਾਂ ਢੱਕਣ ਲਾ ਦੇ, ਵਿੱਚ ਗਰਦਾ ਪੈ ਜਾਣਾ ਨਹੀਂ ਨਾ ਦੇ।
ਇਹ ਟੱਚ ਕਰ ਹੁੰਦੀ ਆ।
ਹਾਂ,
ਹਾਂ, ਇਹ ਵੀ ਢੱਕਣ ਲਾ ਦੇ।
ਆਹੀ ਉੜਦੇ ਆ ਪਹਿਲਾਂ ਮੈਂ
ਹਾਂ ਭਾਈ, ਆਪਣੀਆਂ ਪੀੜੀਆਂ ਜਿਹੀਆਂ ਸਾਂਭ ਲਓ।
ਆਹ ਨਹੀਂ ਉੜਦੀਆਂ।
ਉਹ ਲੱਕੜ ਵਾਲੀਆਂ ਨਹੀਂ ਉੱਡਦੀਆਂ, ਪਲਾਸਟਿਕ ਵਾਲੀਆਂ ਉੱਡ ਜਾਣੀਆਂ।
ਦੀਦੀ ਹੋਰ ਕਿੱਥੇ ਆ?
ਆ ਬਾਥਰੂਮ ਤੇ ਰੱਖਣੀ ਆ, ਪੱਲੇ ਬਾਥਰੂਮ ਤੇ ਰੱਖ ਆਉਂਦੀ।
ਬਸ
ਇਹਨੂੰ ਆਏ ਕਰ ਜੈਸਮੀਨ, ਉਧਰ ਬਾਥਰੂਮ 'ਚ ਵਿੱਚ ਰੱਖਿਆ, ਕੁੰਡੀ ਲਾਇਆ।
ਹਾਂ, ਉਧਰ ਹੀ ਰੱਖੀਆਂ ਮੀਆਂ ਤੂੰ।
ਹੋਰ ਕਿਆ।
ਅੱਟਾ ਉੱਪਰ ਪਿੱਛੇ ਉਹ ਆ।
ਉਹ ਤਾਂ ਕਹਿ ਕਹਿੰਦੀ ਆ, ਰੱਖ ਤੂੰ ਉੱਧਰ ਕਹਿੰਦੀ ਆ।
ਲਾਈਟ ਵੀ ਚੱਲ ਗਈ, ਲਾਈਟ ਆ ਗਈ ਕਿ ਨਹੀਂ?
ਆ ਇੱਕ ਪਤੀਲਾ
ਲਾਈਟ ਵੀ ਭੱਜ ਗਈ।
ਇਹ ਆਹ ਸਮਾਨ ਵੀ ਅੰਦਰ ਰੱਖ ਦਵਾਂ, ਸੁਣਦੇ ਨਹੀਂ ਜੀ।
ਰੱਖ ਦੇ, ਇਹ ਵੀ ਉੱਠ ਜਾਣਾ ਨਾ।
ਰੱਖਦੇ ਆ ਵੀ ਰੱਖਦੇ। ਇਹਦੀ ਬਹੁਤ ਜ਼ਿਆਦਾ ਆਏ ਬਾਈ ਜੀ। ਆਹ ਦੇਖੋ,
ਅੱਛਾ, ਸਾਰੇ ਭਰ ਕੇ ਫੇਰ ਤਾਂ
ਆਹ ਦੇਖ ਇੱਧਰ ਪਪੂਲਰ ਦੇ ਬੂਟੇ ਦੇਖ ਲੈ, ਇਹ ਵੀ ਨਾ ਉੜ ਜਾਵਾਂ ਨਾਲੇ। ਲੈ ਦੇਖਤਾ ਹਵਾ ਪਈ ਹੈ, ਕਣਕਾਂ ਖੜੀਆਂ ਹਜੇ। ਯਾ ਮਹਾਰਾਜਾ ਰਹਿਮ ਕਰ,
ਇਹ ਦੀਦੀ ਠੀਕ ਆ।
ਆਏ ਨਾ ਨਾ ਕਰ ਹੁਣ ਤੂੰ।
ਆਇਆ ਵੀ ਨਹੀਂ ਜਾਂਦੀ।
ਵਾਹਿਗੁਰੂ ਆਏ ਨਾ ਕਰ ਮੇਰਾ ਮਾਲਕ।
ਛੋਟੇ ਨਹੀਂ
ਫਸਲਾਂ ਹਜੇ ਖੜੀਆਂ ਲੋਕਾਂ ਦੀਆਂ, ਹਜੇ ਸਾਡੀ ਵੀ ਸਾਰੀ ਫਸਲ ਖੜੀ ਆ।
ਇਹ ਵੀ ਉੱਠ ਪਹਿਲਾਂ ਮੁੰਡੇ ਦਾ ਤਾਂ ਰਹਿ ਗਿਆ।
ਹਾਂ ਹਾਂ, ਚੱਕ ਲਾ ਮੇਨ ਮੇਨ ਚੀਜ਼ਾਂ।
ਦੀਦੀ ਆਹ ਕੁਛ ਇੱਥੇ ਦੇ ਤਾਂ ਨਹੀਂ ਉੜਨੇ ਆ।
ਇੱਥੇ ਹੁਣ ਪੋਚਾ ਉੜਨ ਲੱਗਿਆ ਕਿਤੇ।
ਇਹਦੇ ਵਿੱਚ ਇਹਦੇ ਵਿੱਚ ਕੁਛ ਵਜਨ ਦੇ ਦੇਣਾ ਤਾਂ
ਉਹ ਇਹ ਨਹੀਂ ਜਾਂਦਾ ਕਿਤੇ ਵੀ,
ਕੱਲਾ ਗੱਤਾ ਹੀ ਆ।
ਕੱਤਾ ਤੂੰ ਕਰੋ।
ਇਹ ਨਹੀਂ ਜਾਂਦਾ ਕਿਤੇ ਵੀ।
ਮੇਰੀ ਨੂਰ ਦੀਆਂ ਚੱਪਲਾਂ ਇਹ ਆ ਜਾ ਮੜ ਜਾ ਪਿੱਛੇ ਗੇੜਾ ਮਾਰ ਕੇ
ਨੂਰ ਦੀਆਂ ਚੱਪਲ, ਨੂਰ ਦੀਆਂ ਚੱਪਲਾਂ।
ਇਹ ਮੋਟਰਸਾਈਕਲ ਅੰਦਰ ਕਰ ਲਓ।
ਮੜ ਜਾ ਪਿੱਛੇ।
ਮੋਟਰਸਾਈਕਲ ਦਾ ਖੜੇ ਰਹਿਣ ਦੋ ਇੱਥੇ ਹੀ, ਮੋਟਰਸਾਈਕਲ ਕਿਤੇ ਨਹੀਂ ਜਾਂਦੇ।
ਐ ਤੇ ਕੀ ਹੈ?
ਮੈਨੂੰ ਲੱਗਦੀ ਮੱਖੀ ਦਾ ਗਈ ਥੋੜੀ।
ਆਪਣਾ ਜਿਹੜਾ ਤੁਹਾਡਾ ਉੜਨੇ ਵਾਲਾ ਸਮਾਨ ਆ, ਕੋਈ ਕੱਪੜਾ ਲੀੜਾ ਹੋ ਗਿਆ ਜਾਂ ਕੋਈ ਹੋਰ ਚੀਜ਼, ਉਹ ਦੇਖੋ ਬਸ।
ਇਹ ਆ ਪੀਪਾ ਮੈਨੂੰ ਤਾਂ ਜਿਹੜੇ ਹਿਸਾਬ ਨਾਲ ਹਵਾ ਚੱਲਦੀ, ਟੀਨਾਂ ਹੀ ਉੜਦੀਆਂ ਲੱਗਦੀਆਂ।
ਹਾਂ ਬਾਕੀ ਉਹ ਟੀਨਾ ਨਹੀਂ, ਟੀਨਾ ਪਤਾ ਕਿਆ ਚੱਕਰ ਆ, ਬਾਕੀ ਟੀਨਾ ਕੋਈ ਕਿਤੇ ਨਹੀਂ ਜਾਂਦੀ, ਸਾਰੀਆਂ ਟੀਨਾਂ ਓਕੇ ਆ।
ਚੱਲ
ਉਹ ਲਾਸਟ ਵਾਲੀ ਟੀਨ ਆ ਜਿਹੜੀ, ਉਹਦਾ ਨਾ ਇੱਕ ਨਟ ਉਖੜ ਗਿਆ, ਉਹ ਤਾਂ ਕਰਕੇ ਖੜ
ਇਹ ਲਾ ਕੇ
ਪਾਸੇ ਆ ਕਿ ਉਰਲੇ ਪਾਸੇ ਆ?
ਨਹੀਂ ਨਹੀਂ ਉਹ ਪਰਲੇ ਪਾਸੇ
ਉਹ ਲਾਉਣਾ ਕਦੇ ਕਿਹੜੇ ਮੂਰਤ ਚ ਲਾਉਣਾ?
ਉਹ ਲਵਾ ਦੂੰਗੇ, ਤਾਂ ਕਰਕੇ ਖੜਕੀ ਜਾਂਦੀ ਆ ਉਹ। ਉਹਦਾ ਇੱਕ ਨਟ ਉਖੜ ਗਿਆ। ਆ ਦੇਖ ਹੁਣ ਤਾਂ ਦਿਖਾਵਾਂ, ਆ ਦੇ ਆ ਦੇ
ਇਹ ਆ ਦੇਖੋ।
ਆ ਦੇ, ਉਹੀ ਗੱਲ ਆ ਨਾ, ਇਹਦਾ ਨਟ ਉਖੜ ਗਿਆ।
ਹਾਂ, ਬਾਤ ਕਿੰਨੀ ਆਉਂਦੀ ਆ।
ਉਹ ਬਾਛੜ ਤਾਂ ਫਿਰ ਆਉਣੀ ਓ ਆ, ਦੱਸ ਹੱਦ ਹੋ ਗਈ। ਚਲੋ ਹੈਂ, ਕਿਤੇ ਨਹੀਂ ਜਾਂਦਾ ਥੈਲਾ,
ਇਹ ਥੱਲੇ ਤਾਂ ਨਹੀਂ ਉੱਡ ਜੂਗਾ? ਹਾਂ, ਥੱਲੇ ਤਾਂ ਨਹੀਂ ਉੱਡ ਜੂਗਾ? ਪੈਂਦਾ
ਲੋਏ ਦਾ ਪਤਾ ਕਿਆ ਲੋਏ ਹਾਏ।
ਕੋਈ ਸਮਾਨ ਨਹੀਂ ਕਿਤੇ ਵੀ ਜਾਂਦਾ ਹੋਇਆ। ਹੁਣ ਚਲੋ ਅੰਦਰ ਨੂੰ, ਕੱਪੜੇ ਲੀੜੇ ਸਾਂਭ ਹੋ ਗਏ, ਬਸ ਇੰਨਾ ਹੀ ਬਹੁਤ ਆ।
ਹੋਰ ਕੁਝ ਹੋਰ ਕਿਆ ਕਰਨਾ?
ਤੁਸੀਂ ਤਾਂ ਇੰਨੀ ਲੇਟ ਬਾਹਰ ਆਏ, ਮੈਂ ਕਰਦੀ, ਮੈਂ ਤਾਂ ਮੰਮੀ ਸਮਾਨ ਸਾਂਭਣ ਡਈ ਆ।
ਹਾਂ
ਹਾਂ, ਆਇਆ ਕਿਉਂ
ਉਹ ਤੇਰਾ ਪਹਿਲੀ ਦੀ
ਉਹ ਹਵਾ ਬਹੁਤ ਚੱਲਦੀ ਆ। ਦੇ ਸਾਲਾ ਬੈਲੀ ਕਿੱਥੇ ਬੈਠਾ? ਆਓ ਸਾਲਾ ਤੈਨੂੰ ਰਾਖੀ ਨੂੰ ਰੱਖਿਆ ਵਾ ਸੀ।
ਮੰਮੀ ਆ।
ਉਹ ਵੇਲੀ ਤੂੰ ਉਰੇ ਬੈਠਾ, ਇਹ ਆਪ ਡਰਦਾ ਵਿਚਾਰਾ ਮੀਂਹ ਤੇ।
ਦੇਖਦਾ? ਮੈਂ ਤਾਂ ਮੱਕੀ ਮੁੱਕੀ ਰੱਖਵਾਂਗੀ।
ਲਓ ਜੀ ਮਾਤਾ ਜੀ ਆ ਗਏ ਸਾਡੇ ਮੇਨ ਮੈਂਬਰ ਦਾ ਸਾਡਾ।
ਚੱਲ ਚੱਲ ਮੰਮੀ, ਚੱਲ।
ਸਤਿ
ਮੰਮੀ, ਸਤਿ ਸ੍ਰੀ ਅਕਾਲ ਬੁਲਾਉਣ ਦਾ ਟਾਈਮ ਨਹੀਂ। ਕੀ ਲੈ ਜਾਓ, ਉਹਨੂੰ ਕਿੱਥੇ ਰੱਖਣਾ?
ਇੱਥੇ ਰਹਿਣ ਦੋ, ਮੈਂ ਵੀ
ਕਾਹਨੂੰ?
ਉੱਠਣਾ ਨਹੀਂ।
ਉਹ ਨਹੀਂ ਇੱਥੇ ਠੀਕ ਆ ਮੰਮੀ,
ਆਹ ਏ
ਉਹ ਕਹਿੰਦੀ ਆ ਵੀ ਕੋਈ ਬੋਰਾ ਜਾਂ ਪੱਲੀ ਜੀ ਪਾ ਦੋ ਇਹਦੇ ਉੱਪਰ।
ਇਹਦੇ ਪਰ ਉਹ ਢੱਕ ਦੇ ਆਹੀ ਰੱਖ ਦੋ ਉੱਪਰ।
ਉਹ ਉਰੇ ਨਹੀਂ ਬਾਛੜ ਆਉਂਦੀ ਜੈਸਮੀਨ, ਉਰੇ ਬਾਛੜ ਇਹ ਦਸ ਫੁੱਟ ਅੰਦਰ ਆ ਸ਼ੈੱਡ ਦੇ, ਉਰੇ ਨਹੀਂ।
ਸਰ, ਮੈਂ ਮੰਨ ਗਈ ਵੀ ਬਾਛੜ ਨਹੀਂ ਆਉਂਦੀ ਤੁਹਾਡੀ।
ਲਓ ਆ ਜਾਂਦੀ ਉਹਦੇ ਬਾਛੜ।
ਇਹ ਜੀ
ਹਾਂ ਉਹ ਡਰ ਗਿਆ, ਉਹ ਤਾਂ ਡਰ ਗਿਆ।
ਬੈਠੀ ਵੀ ਇੰਨਾ ਪਿਆ ਇਹ ਤਾਂ ਰੇ ਵਾਲਾ ਦੇ
ਰੇ ਵਾਲਾ ਥੈਲਾ ਪਿਆ ਥੱਲੇ।
ਉਧਰ ਪਟਾਕਾ ਪਿਆ, ਦੋ
ਭਾਈ।
ਦੋਵੇਂ ਜਾਣੀਆਂ ਡਰ ਗਈ।
ਆ ਥੱਲੇ ਥੈਲੇ ਪਏ ਆ।
ਉਹ ਰੇ ਤਾਂ ਮੰਮੀ ਕੁਛ ਨਹੀਂ, ਉੱਥੇ ਨਹੀਂ ਪਾਣੀ ਜਾਂਦਾ,
ਆ ਮੇਰੇ ਪੇਕਿਆਂ ਤੇ ਇਹ ਵੀ ਭੱਠੀ ਪਈ ਹੈ, ਇਹਨੂੰ ਨਾ ਪਾਣੀ ਲਾ ਦਿਓ।
ਉਹ ਨਹੀਂ ਲੱਗਦਾ ਪਾਣੀ।
ਕਹਿੰਦੀ ਤੇਰੇ ਬੱਚਿਆਂ ਦੀ ਨਹੀਂ ਆ, ਮੇਰੇ ਬੱਚਿਆਂ ਦੀ।
ਮੇਰੇ ਵੀ ਆ ਦੋਨਾਂ ਤਿੰਨਾਂ ਜਣੀਆਂ ਦੇ ਕੋਲ ਉਹ ਵੀ ਬੈਠੀ ਮੰਮੀ ਦੂਸਰੀ।
ਹਾਂ ਸਹੀ ਗੱਲ ਆ।
ਇੱਕ ਦੁੱਧ ਲੈ ਕੇ ਜਾਣਾ, ਇੱਕ ਤੂੰ ਰੱਖ ਲਓ ਵਿਚਾਰੀ ਨੂੰ।
ਬੱਲਾ ਬੱਲਾ ਬੱਲਾ,
ਦੇਖਿਓ, ਕਹਿੰਦੇ ਬਾਛੜ ਨਹੀਂ ਆਉਂਦੀ, ਕਹਿੰਦੇ ਬਾਛੜ ਨਹੀਂ ਆਉਂਦੀ। ਆ ਦੇਖਿਓ, ਆਂਦੀ ਆ ਇਹ ਨੂਰ ਦੀ ਦੋ
ਓਹੋ ਯਾ ਮਹਾਰਾਜਾ, ਤਾਂ ਕੰਮ ਕਹਿਰ ਵਾਲਾ ਹੀ ਹੋ ਗਿਆ। ਓਹੋ ਹੁਣ ਤੱਕ ਤਾਂ ਰਿਹਾ ਤਾਂ ਮਜ਼ਾਕ,
ਇਹ ਉੱਠ ਜਾ ਕੇ
ਪਰ ਮਾਲਕਾ ਆ ਤਾਂ ਕੰਮ
ਆ ਕੱਪੜੇ ਦੀ ਪਾਣੀ
ਜ਼ਿਆਦਾ ਕੰਮ ਖਰਾਬ ਹੋ ਗਿਆ। ਓਹੋ ਓਹੋ ਇਹਦਾ ਜ਼ਿਆਦਾ ਹੀ ਹਨੇਰੀ ਆ ਗਈ ਜੀ।
ਮੈਂ
ਉਹ ਤੁਸੀਂ ਦੇਖ ਸਕਦੇ ਆ ਮੀਂਹ ਕਿਵੇਂ ਪੈ ਰਿਹਾ, ਉਹ ਦੇਖੋ।
ਸੁਣਦੇ ਨਹੀਂ।
ਹਾਂ,
ਦੀਦੀ ਨੇ ਅੱਜ ਤੇ ਕੱਲ ਦੋ ਕਮਰੇ ਸਾਫ਼ ਕਰੇ, ਅੱਜ ਫੇਰ ਭਰ ਗਏ,
ਉਹ ਕਮਰੇ ਛੱਡ ਤੂੰ, ਆਦਾ ਕੰਮ ਕਹਿਰ ਵਾਲਾ ਹੋ ਗਿਆ।
ਅੱਜ ਫੇਰ ਨਹੀਂ।
ਇਹ ਨਹੀਂ ਰਹਿੰਦਾ ਫਿਰ।
ਆ ਤਾਂ ਹੁਣ ਮੀਂਹ ਜ਼ਿਆਦਾ ਆ ਗਿਆ, ਇਹ ਤਾਂ ਫਸਲਾਂ ਨੂੰ ਖਰਾਬ ਕਰੂ ਬਹੁਤ ਜ਼ਿਆਦਾ।
ਹਾਂ, ਫਸਲ ਨਾ ਖਰਾਬ ਹੋਵੇ ਬਸ ਬਾਬਾ ਜੀ।
ਫਸਲ ਖਰਾਬ ਹੋਏ ਜਾਣੀ ਹੁਣ ਜਿਹੜੇ ਹਿਸਾਬ ਉਹ ਹਵਾ ਦਾ ਦੇਖ ਉੱਧਰ, ਉਹ ਦੇਖ ਸਾਹਮਣੇ
ਇਹ ਜਿਹੜੀ ਮੰਡੀਆਂ 'ਚ ਪਈ ਆ ਉਹ
ਮੰਜੇ ਤੇ ਪਈ ਆ।
ਮੰਡੀਆਂ ਵਾਲੀ ਤਾਂ ਰੋਲਣੀ ਹੋ ਭਲਾ।
ਇਹ ਕੰਮ ਨਹੀਂ ਕਿੰਨੀ ਤੇਜ਼ ਆ।
ਦੇਖੋ, ਠੰਡ ਲੱਗਣ ਲੱਗ ਗਈ।
ਓ ਹੋ ਹੋ, ਹਾਂ ਨਹੀਂ
ਇਹ ਦਾ ਕੀ ਕੰਮ ਆ ਭਾਈ?
ਕਾਹਦਾ ਅਰੇ ਤਾਂ ਪਿਆ ਰਹਿਣ ਦੇ।
ਆਹਰੇ
ਮੰਮੀ, ਇੱਥੇ ਨਹੀਂ ਪਾਣੀ ਆਉਂਦਾ।
ਓਹੋ, ਇੱਕੇ ਥੈਲਾ ਉਰੇ ਨਹੀਂ ਆਂਦਾ ਪਾਣੀ,
ਆ ਆ ਜਾਂਦਾ ਅੱਧੀ ਆਉਣਾ ਸਾਰਾ ਪਾਣੀ।
ਜੇ ਆ ਵੀ ਗਿਆ ਕੋਈ ਗੱਲ ਨਹੀਂ, ਇੱਕੇ ਥੈਲਾ ਪਿਆ, ਕੋਈ ਗੱਲ
ਆ ਦੇਖੋ
ਪਰ ਆਲੂ ਦੇ
ਇੱਕੇ ਥੈਲਾ ਜਨਰੇਟਰ ਢੱਕ ਹੋਇਆ ਵਾ, ਬਾਕੀ ਸਾਰਾ ਕੁਝ ਠੀਕ ਆ ਆਪਣਾ।
ਉਧਰ ਤਾਂ ਦੇਖੋ ਸਾਹਮਣੇ
ਉਹ ਦੂਆ ਤਾਂ ਘੋੜੇ ਕੋਲ ਗਏ
ਉਹ ਤਾਂ ਕਿਹੜਾ
ਕੂਲਰਾਂ ਦਾ ਹਾਲ।
ਉਹ ਪਾਣੀ ਪਤਾ ਨਹੀਂ ਦੇਖਿਆ ਤੇ
ਨਹੀਂ, ਉਹ ਤਾਂ ਅੰਦਰ ਆ, ਛੋਟਾ ਹੈ ਮੰਮੀ ਜਨਰੇਟਰ ਉਹ, ਇੱਥੇ ਤੱਕ ਥੋੜੀ ਬਾਛੜ ਲੱਗੀ ਆ ਹੁਣ, ਉਰੇ ਤੱਕ ਨਹੀਂ ਆਉਂਦੀ ਬਾਛੜ, ਇਹਦਾ ਛੋਟਾ ਇਹਦਾ ਅੰਦਰ ਬਹੁਤ ਆ।
ਓਏ ਮੈਨੂੰ ਨਾ ਕੱਲੀ ਛੱਡੋ,
ਹੈਂ,
ਉਹ ਆਪਣਾ ਚੁੱਲ੍ਹਾ ਵੀ ਕਿੱਥੇ ਪਿਆ ਸੀ? ਚੁੱਲ੍ਹਾ
ਉਰੇ ਤੱਕ ਨਹੀਂ ਮੰਮੀ ਬਾਛੜ ਆਉਂਦੀ, ਇਹਦਾ ਬਹੁਤ ਅੰਦਰ ਆ।
ਮੈਨੂੰ ਕੱਲੀ ਨਾ ਛੱਡੋ।
ਆਪਣਾ ਚੁੱਲ੍ਹਾ
ਚੁੱਲ੍ਹਾ ਕਿਹੜਾ ਪਿਆ? ਚੁੱਲ੍ਹੇ ਨੂੰ ਕੋਈ ਗੱਲ ਨਹੀਂ, ਚੁੱਲ੍ਹਾ ਪਿਆ ਰਹਿਣ ਦੋ ਸਾਈਡ ਪਰ।
ਹੱਥ ਲਾਉਂਦੀ ਨਹੀਂ।
ਨਹੀਂ ਉੱਧਰ ਤੇ ਨਹੀਂ ਆਉਂਦੀ, ਉੱਧਰ ਮੁੜੀਆਂ ਚਾਦਰਾਂ ਉੱਧਰ ਸਾਈਡ ਪਰ ਆ। ਜਨਰੇਟਰ ਦੀ ਗੱਲ ਆ, ਇਹ ਅੰਦਰ ਇਹ ਪਿਆ, ਇਹਦਾ ਕੋਈ ਚੱਕਰ ਨਹੀਂ ਹੈਗਾ,
ਆ ਜਨਰੇਟਰ ਨੂੰ ਪਾਣੀ ਤਾਂ ਨਹੀਂ ਲੱਗੂ।
ਨਹੀਂ ਲੱਗਦਾ ਜਨਰੇਟਰ ਨੂੰ ਪਾਣੀ।
ਆ ਜਾਓ ਭਾਈ, ਮੀਂਹ ਬੜਾ ਤੇਜ਼ ਆ ਗਿਆ ਜੀ।
ਚੱਲ ਚੱਲੀਏ, ਠੰਡ ਲੱਗਣ ਲੱਗ ਜਾਂਦੀ।
ਪਰ ਆਹ ਤਾਂ ਰੱਬ ਨੇ ਯਾਰ ਕਹਿਰੇ ਕਰ। ਠੰਡ ਤਾਂ ਮੰਨਿਆ, ਤੈਨੂੰ ਠੰਡ ਲੱਗਦੀ, ਮੈਨੂੰ ਗਰਮੀ ਲੱਗੀ ਜਾਂਦੀ ਆ ਜਿਹੜੇ ਹਿਸਾਬ ਨਾਲ ਮੈਂ ਮੀਂਹ ਦੇਖ ਰਿਹਾ। ਓਹੋ
ਅੱਜ ਭਾਜੀ ਨੂੰ ਬਾਹਰ ਨਹੀਂ ਆਈ।
ਮੈਂ ਤਾਂ ਆਪਣੇ ਸੁਣਦਾ ਹੀ ਨਹੀਂ ਜੀ।
ਯਾ ਮਹਾਰਾਜ ਬੱਸ ਕਰ ਉਹ ਦਾਤਿਆ।
ਸਾਹਮਣੇ ਦੇਖੋ ਜ਼ੂਮ ਕਰਕੇ
ਜ਼ੂਮ ਕਰਕੇ ਕਿਆ ਦੇਖੀ, ਉੱਥੇ ਕਾ ਦਿਖਣਾ ਹਨੇਰੇ ਮੈਂ।
ਮੀਂਹ ਰਾਤ ਪਾਣੀ ਗਿਆ ਪਾਉਣ ਤੁਸੀਂ ਆਹ ਕੱਪੜਾ ਲੈ ਕੇ ਮੋਟਰਸਾਈਕਲ ਲਈ ਧੋ ਲਓ ਆਪਾਂ ਤਾਂ ਠੰਡ
ਮੋਟਰਸਾਈਕਲ ਤਾਂ ਲੈ ਭਾਬੀ ਨੂੰ ਮੋਟਰਸਾਈਕਲਾਂ ਦੀ ਪਈ ਵੀ, ਇੱਥੇ ਮੈਨੂੰ ਕਣਕ ਦਿਖੀ ਜਾਂਦੀ ਆ।
ਕਿ ਬਿਜਲੀ ਕਿੰਨੀ ਲੱਗ
ਹਾਂ,
ਨਾ
ਜਿਹੜੀ ਚੀਜ਼ ਕੋਲ ਕੰਟਰੋਲ ਕਰ ਸਕਦੇ ਆ ਉਹੀ ਦੇਖਣੀ ਨਾ।
ਉਹ ਪਪੂਲਰ ਦੇਖ ਸਕਦੇ ਆ ਸਾਹਮਣੇ ਹੀ,
ਭਾਜੀ ਕਹਿੰਦਾ ਮੈਨੂੰ ਗਰਮੀ ਲੱਗਦੀ ਆ।
ਉਹ ਦੇਖ ਲਓ ਪਪੂਲਰ ਧਰਤੀ ਨੂੰ ਲੱਗੇ ਪਏ ਆ, ਇੰਨੀ ਹਵਾ ਚੱਲਦੀ ਆ ਨਾ।
ਮੇਰੀ ਗੱਲ ਸੁਣੋ, ਭਾਬੀ ਨੇ ਸੁਣਦੇ ਨਹੀਂ।
ਹਾਂਜੀ ਹਾਂ,
ਜਿਹੜੀ ਚੀਜ਼ ਹੁਣ ਇਸ ਟਾਈਮ ਕੰਟਰੋਲ 'ਚ ਹੋ ਸਕਦੀ ਹੈ ਦੀਦੀ ਉਹ ਕਹਿੰਦੀ ਆ, ਹੁਣ ਫਸਲ ਦੇ ਉੱਪਰ ਪਾਣੀ ਕੰਟਰੋਲ 'ਚ ਨਹੀਂ ਹੋ।
ਨਹੀਂ ਉਹ ਤਾਂ ਦੇਖ ਪਤਾ ਗੱਲ ਕਿਆ ਏ, ਜਿਹੜੀ ਕੰਟਰੋਲ ਮੈਂ ਹੋਣੇ ਵਾਲੀ ਚੀਜ਼ ਤੀ ਆਪਾਂ ਨੇ ਉਹ ਕੰਟਰੋਲ ਕਰ ਲਈ,
ਬਾਬਾ ਜੀ ਕਹਿੰਦੇ ਮੈਂ ਕਰ ਲੈਣਾ ਆਪੇ, ਟੈਨਸ਼ਨ ਨਾ ਲਓ, ਮੇਰੀ ਟੈਨਸ਼ਨ ਆ, ਮੈਂ ਆਪੇ ਆਪੇ ਫਸਲਾਂ ਦਾ ਮੁੱਲ ਲਵਾ ਦੂੰਗਾ।
ਹਜੇ ਤਿੰਨ ਵਾਲਾ ਖੇਤ ਨੂੰ ਉੱਥੇ ਲੈ ਕੇ ਗਏ, ਮੰਡੀ ਲੈ ਕੇ ਗਏ ਵੇ ਆ ਕਣਕ ਹੁਣ।
ਮੰਡੀ ਲੈ ਕੇ ਗਏ।
ਮੇਰਾ ਵੀਰ ਨਹੀਂ ਆਇਆ ਬੜਾ ਹਲੇ ਤੱਕ।
ਫਿਰ ਗੱਲ ਤਾਂ ਉਹੀ ਹੈ, ਜਿਹੜੀਆਂ ਹੁਣ ਮੰਡੀਆਂ 'ਚ ਪਈਆਂ ਉਹਨਾਂ ਨੂੰ ਕਿੱਦਾਂ ਸਾਂਭਣਾ।
ਬਾਬਿਆਂ ਨੇ ਆਪੇ ਕਰ
ਵੈਸੇ ਪੱਖਾ ਲੱਗ ਗਿਆ, ਕਹਿੰਦੇ ਥੋੜੀ ਦੇਰ ਤੱਕ ਪੱਖਾ ਲੱਗ ਜਾਣਾ।
ਲੈ। ਹੁਣ ਕਿੱਥੇ ਲੱਗਣਾ, ਹੁਣ ਮੀਂਹ ਤਾਂ ਆ ਗਿਆ।
ਨਹੀਂ, ਖਾਸੀ ਦੇਰ ਪਹਿਲਾਂ ਫੋਨ ਕਰਿਆ ਸੀਗਾ ਘੰਟੇ ਤੋਂ ਪਹਿਲਾਂ।
ਮੀਂਹ ਆ ਗਿਆ, ਉਹ ਜੇ ਪੱਖਾ ਭਾਬੀ ਲੱਗਦਾ ਵੀ ਹੋ ਤਾਂ ਵੀ ਇਹੋ ਜਿਹੇ ਮੈਂ ਤਾਂ ਬੰਦ ਹੋ ਗਿਆ ਕੰਮ ਸਾਰਾ, ਤਰਪਾਲਾਂ ਪਾਉਣੀਆਂ ਪੈਣੀਆਂ।
ਉਹ ਯਾਰ ਨਾਲੇ ਮੇਰੀ ਗੱਲ ਸੁਣੋ, ਜੇ ਮਹਾਰਾਜ ਨੇ ਆਹ ਰਾਤ ਦਿਖਾਈ ਆ, ਆਪੇ ਆਪੇ ਦੇਖੂਗਾ ਉਹ।
ਉਹ ਤਾਂ ਗੱਲ ਠੀਕ ਆ
ਉਹਨੂੰ ਆਪਣੇ ਨਾਲੋਂ
ਦਾ ਬੜਾ
ਤੇਰੀ,
ਆ ਇੱਕ ਗੱਲ ਆ, ਜਦ ਵੀ ਆ ਫਸਲ ਦਾ ਟਾਈਮ ਹੁੰਦਾ ਨਾ, ਮੀਂਹ ਪੈਂਦਾ ਹੀ
ਇੱਧਰ
ਹੋਰ ਨੁਕਸਾਨ ਹੁੰਦਾ ਹੀ ਹੁੰਦਾ ਹੈ।
ਪੈਂਦਾ।
ਆ ਦੇਖ ਤਾਂ ਸਹੀ ਹਵਾ।
ਤੇ ਮਹਾਰਾਜ ਬਾਅਦ ਚ ਸਾਂਭ ਵੀ ਦਿੰਦਾ।
ਨਾਲੇ ਨਾਲੇ ਇੱਕ ਹੋਰ ਗੱਲ ਆ, ਇੱਕ ਤਾਂ ਹੋਵੇ ਵੀ ਹਾਂ ਚੱਲ ਕੱਲਾ ਮੀਂਹ ਪੈ ਗਿਆ ਚੱਲ ਕੋਈ ਗੱਲ ਨਹੀਂ, ਇੱਕ ਹਵਾ ਚੱਲਦੀ ਉੱਪਰ ਤੇ ਇੰਨੀ ਹਨੇਰੀ। ਉਹ ਆਹ ਦੇਖ ਲਓ ਜੀ, ਅੰਦਰ ਵੜ ਗਿਆ ਕੂੜਾ ਸਾਰਾ ਆ ਕੇ।
ਗੜੇਮਾਰੀ ਹੁੰਦੀ ਆ ਉਹ
ਹੁਣ ਡੰਗਰ ਬੱਚੇ ਵਾਲਾ ਘਰ ਆ, ਆ ਤੂੜੀ, ਆ ਤੂੜੀ ਦੇਖ ਲਓ, ਆ ਤੂੜੀ।
ਤਾਂ ਕੋਈ ਵੀ ਆ ਨੂਰ ਦੀ ਚੱਪਲ ਤਾਂ ਨਹੀਂ ਉੜਦੀ। ਸਵਾਲ ਵੀ ਗੇੜਾ ਮਾਰੀ ਆਉਂਦੀ ਮੜਾ ਜਾ, ਠੀਕ ਆ ਉਹ।
ਉਹ ਮੈਸਾਂ ਦਾ ਵਿਚਾਰੀਆਂ ਠੀਕ ਆ, ਮੈਸਾਂ ਕਿੱਥੇ ਚੱਲੀਆਂ। ਆ ਤੂੜੀ ਦੇਖ ਲਓ ਸਾਡੇ ਅੰਦਰ ਵੜਨ ਹੋਏ ਫਿਰਦੀ ਆ।
ਮੈਂ ਸਾਡੀ ਗਰਮੀ ਚੱਲ। ਚਲੋ ਇੱਕ ਗੱਲ ਆ, ਹੱਡੀਆਂ ਨੂੰ ਰਾਹਤ ਮਿਲ ਗਈ।
ਹਾਂ ਹਾਂ
ਧੁੱਪ 'ਚ ਖੜੀਆਂ ਰਹਿੰਦੀਆਂ ਨਾ, ਹੁਣ ਨਾ ਹੋ ਗਈਆਂ ਸੋਹਣੀਆਂ।
ਲੈ ਤੈਨੂੰ ਗੱਡੀਆਂ ਦੀ ਫਿਕਰ ਪਈ ਵੀ ਆ, ਦੱਸ
ਇਹ ਹੁਣ ਹੋਰ ਕਾਹਦੀ ਲਵਾਂ?
ਲੈ।
ਮੈਨੂੰ ਇੰਨਾ ਪਤਾ ਵੀ ਫਸਲ ਦੀ ਮਹਾਰਾਜ ਨੇ ਆਪੇ ਕਰ ਲੈਣੀ, ਮੈਂ ਪੋਜ਼ਿਟਿਵ ਬੰਦਾ ਆ ਚੋ।
ਚੱਲ ਪੋਜ਼ਿਟਿਵ ਹੀ ਰਹੀ ਤੂੰ, ਮਾਲਕ ਰੱਖੇ ਪੋਜ਼ਿਟਿਵ ਹੋਵੇ, ਵਧੀਆ ਹੋਵੇ ਹਨਾ।
ਹਾਂ ਚਲੋ ਆ ਜਾਓ।
ਪਰ ਬਾਈ ਜੀ ਨੁਕਸਾਨ ਇਹੋ ਜਿਹੇ ਮੈਂ ਬਹੁਤ ਹੋ ਜਾਂਦਾ, ਜਿਹੜੇ ਹਿਸਾਬ ਗਿਆ ਹਵਾ ਚੱਲਦੀ ਆ ਨਾ। ਮਾਲਕ ਕਿਰਪਾ ਕਰ ਦੇਵੇ, ਤੰਦਰੁਸਤੀ ਬਖਸ਼ੇ ਜੀ, ਹਵਾ ਹੁਵਾ ਘਟ ਜਾਵੇ, ਮੀਂਹ ਵੀ ਘਟ ਜਾਵੇ, ਕਿਉਂਕਿ ਹੁਣ ਆਏ ਆ ਫਸਲਾਂ ਅਹ ਸਿਰੇ ਪਰ ਆਈਆਂ ਹੋਈਆਂ। ਇੱਧਰ ਸਾਡਾ ਬਿੱਟੂ ਵੀ ਵਿਚਾਰਾ ਡੰਗਰਾਂ ਦੀ ਰਾਖੀ ਕਰ ਰਿਹਾ, ਡੰਗਰ ਵੀ ਵਿਚਾਰੇ ਇਕੱਲੇ ਇਕੱਲੇ ਆਪਣੇ ਆਪਣੀ ਜਗ੍ਹਾ ਪਰ, ਡੰਗਰ ਵੀ ਖੜੇ ਹੋ ਗਏ ਲਾ ਲਓ ਸਾਹਿਬ। ਬਿੱਟੂ ਮੋਟਰ ਢੱਕਤੀ ਦੀ, ਉਹ ਟੋਕੇ ਵਾਲੀ ਮੋਟਰ ਢੱਕਤੀ, ਢੱਕਦੀ ਆ, ਫੇਰ ਠੀਕ ਆ।
ढक दिया।
ਉਹ ਦੂਈ ਚੁਆਈ ਵਾਲੀ ਮਸ਼ੀਨ,
सुबह वाली तो वो है।
ਚੁਆਈ ਵਾਲੀ ਵੀ ਲਿਆ ਯਾਰ ਇੱਧਰ ਨੂੰ, ਉਹਨੂੰ ਅੰਦਰ ਕਰ ਲੈ। ਆ ਜਾ ਮੈਂ ਲੈਟ ਰਖਾਂਦਾ ਤੈਨੂੰ। ਉਸਕੋ ਅੰਦਰ ਕਰ ਲੈ, ਚਾਹੇ ਆਪਣੇ ਵਾਲੇ ਕਮਰੇ ਮੇਂ ਅੰਦਰ ਕਰ ਲੈ।
मेरे देखिए ना, बुरा हाल है।
ਹਾਂ ਕਾਤੇ ਬੁਰਾ ਹਾਲ ਕਾਤੇ ਆ? ਬੱਲਾ ਬੱਲਾ ਦੇਖੋ ਜੀ ਪਾਣੀ, ਮੀਂਹ ਤਾਂ ਚੰਗਾ ਪੈ ਲਿਆ ਭਾਈ। ਆਹ ਦੇਖੋ ਉੱਧਰ ਖੜਿਆਂ ਨੂੰ ਘੱਟ ਲੱਗਦਾ ਮੀਂਹ। ਅੱਛਾ ਚੱਲ ਇੱਧਰ ਕਰਤੀ ਨੇ ਚੁਆਈ ਵਾਲੀ ਮਸ਼ੀਨ। ਪਰ ਬਾਛੜ ਦੇਖੋ ਜੀ ਕਿੱਥੇ ਤੱਕ ਆ ਗਈ। ਓਹੋ ਬਾਛੜ ਤਾਂ ਉਰੇ ਤੱਕ ਆ ਗਈ ਯਾਰ। ਬਿੱਟੂ ਬਿੱਟੂ ਆਏ ਕਰ, ਆਹ ਮਸ਼ੀਨ ਨੂੰ ਨਾ ਜਿੱਥੇ ਫਰਿੱਜ ਲੱਗਿਆ ਵਾ ਆਪਣਾ ਦੁੱਧ ਵਾਲਾ, ਉੱਥੇ ਲਾ ਕੇ ਆ।
कहाँ?
जहाँ पे फ्रिज है अपना दूध वाला, वहां पे ले जाए इसको। ये तो इसकी मोटर में पानी पड़ जाएगा यार, तो खराब हो जाएगा काम। ਗਾਇਆਂ ਸਾਡੀਆਂ ਬਾਹਰ ਆਈ, ਗਾਇਆਂ ਨੂੰ ਕੋਈ ਠੰਡ ਹੈ ਨਹੀਂ ਇਹੋ ਜਿਹੇ ਵਿੱਚ, ਕਿਉਂਕਿ ਗਾਇਆਂ ਵਾਸਤੇ ਬਹੁਤ ਗਰਮੀ ਹੁੰਦੀ ਹੈ, ਗਾਇਆਂ ਦੀ ਤਸੀਰ ਬਹੁਤ ਜ਼ਿਆਦਾ ਗਰਮ ਹੁੰਦੀ ਹੈ। ਤੇ ਆਹ ਚੀਜ਼ ਸਾਂਭਣੇ ਵਾਲੀ ਆ, ਇੱਕ ਆਹ ਟੋਕੇ ਵਾਲੀ ਮੋਟਰ, ਇਹ ਢੱਕਤੀ ਬਿੱਟੂ ਨੇ ਚੰਗੀ ਤਰ੍ਹਾਂ। ਆਹ ਦੋਹੇ ਚੀਜ਼ਾਂ ਸਾਂਭਣੇ ਵਾਲੀਆਂ, ਇਹ ਆਪਾਂ ਨੇ ਸਾਂਭ ਲੈਣੀਆਂ ਹੁਣ। ਬੱਲਾ ਬੱਲਾ ਨੇਰੀ ਨੇ ਤਾਂ ਕਹਿਰੇ ਠਾਲਤਾ। ਚੱਲ ਇਹਨੂੰ ਚੱਲ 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 ਮੇਰਾ ਭਾਈ।
ਉਹ ਲਾ ਦੇ ਇਹਨੂੰ ਖੂੰਜੇ 'ਚ ਐਨ ਸਿਰੇ ਪਰ। ਇਹਦੇ ਮੈਂ ਪਾਣੀ ਪੈ ਗਿਆ, ਆਪਾਂ ਦਾ ਕੰਮ ਖਰਾਬ ਹੋ ਜੂ। ਹਾਂ, ਸਿਰੇ ਪਰ ਲਾ ਦੇ ਇਹਨੂੰ ਐਨ।
ਐ ਲਾ
ਹਾਂ, ਬਾਹਰ ਇੱਥੇ ਲਾ ਇਹਨੂੰ।
ਉੱਥੇ ਮੈਂ ਤਾਂ ਕਰਤੀ ਸੀ ਪਰੇ ਇਹਨੂੰ।
ਉੱਪਰ ਇਹਨੂੰ ਤਾਂ ਕਰਤੀ ਦੀ ਮਾਤਾ, ਪਰ ਫੇਰ ਵੀ ਬਾਛੜ ਬਹੁਤ ਆ ਉੱਧਰ।
ਹੋਰ ਇਹ ਪਾਣੀ ਖਰਾਬ ਹੋਇਆ, ਵੀਹ ਹਜ਼ਾਰ ਤੇ ਪਾਣੀ ਪੈ ਜਾਣਾ।
ਚੱਲ ਬਿੱਟੂ, ਬਿੱਟੂ ਕਰ ਤੂੰ ਰਾਮ ਮੇਰਾ ਬਾਈ ਹੈ।
ठीक है,
ਹਾਂ
ਕਿਆ ਕਰਨਾ?
तो देखिए हमारे घर जाके आइए।
ਹਾਂ, ਬਿੱਟੂ ਕਹਿੰਦਾ ਹਮਾਰੇ ਘਰ ਦੇਖੀਏ ਜਾ ਕੇ। ਹੁਣ ਬਿੱਟੂ ਇਹ ਤਾਕੀ ਦਰਵਾਜ਼ੇ ਲਾਣੇ ਪੈਣੇ ਭਾਈ। ਬਿੱਟੂ ਕੇ ਲਾਂਬਾ ਦੇਣ ਆਇਆ ਮੈਨੂੰ। ਹਾਂ
मैं बैठा हुआ था में,
ਹਾਂ
अभी जो आवाज जो हुआ गोली जैसे, तो वहाँ कुंजे में बैठा हुआ था।
ਹਾਂ, ਗੋਲੀ ਜੀ ਭਰਾਵਾ, ਮੈਂ ਵੀ ਤਿਲਕ ਗਿਆ ਤਾਂ ਖੜ ਜਾ। ਓਹੋ, ਬਾਛੜ ਦੇ ਉਹ ਕਿੱਥੇ ਤੱਕ ਆ ਗਈ ਯਾਰ।
वो फिर यार का गुड़िया गिल्ला हो गया।
ਹਾਂ, ਬਾਛੜ ਬਹੁਤ ਆ ਗਈ ਬਿੱਟੂ। ਹੁਣ ਆਏ ਕਰ ਮੇਰਾ ਬਾਈ ਤੂੰ ਹੈ, ਜਿਹੜੀ ਉਹ ਵਾਲੀ ਜਗ੍ਹਾ ਨਾ ਉੱਧਰ ਨੂੰ, ਤੂੰ ਉੱਥੇ ਡਾਲਾ ਹੁਣ ਬਿਸਤਰਾ, ਹਨਾ
हाँ हाँ हम्म
ਕੀ ਹੋ ਗਿਆ? ਆ ਅੰਕਲ ਦਾ ਬੈੱਡ ਕਿਵੇਂ ਗਿੱਲਾ ਹੋ ਗਿਆ?
ਬਿੱਟੂ? ਉਹ ਬਾਛੜ ਆ ਗਈ ਇੱਧਰ ਬਹੁਤ।
ਹੁਣ ਅੰਕਲ ਜੀ ਕਿੱਥੇ ਪਾਉਂਗੇ ਫਿਰ?
ਅੰਕਲ ਨੇ ਹੁਣ ਪਰਲੀ ਸਾਈਡ ਜਿਹੜਾ ਸੁੱਕਾ ਸੁੱਕਾ ਬਿਸਤਰਾ ਏ, ਇਹਨੇ ਉੱਧਰ ਡਾ ਦੇਣਾ ਬਿਸਤਰਾ। ਤੇ ਕੱਲ ਨੂੰ ਫੇਰ ਬਿੱਟੂ ਆਪਾਂ ਐ ਕਰਦੇ ਆ, ਜੋ ਮਰਜ਼ੀ ਹੋ ਜਾਵੇ ਭਰਾਵਾ, ਕੱਲ ਨੂੰ ਉੱਥੇ ਦਰਵਾਜ਼ਾ ਲਵਾਉਂਦੇ ਉਰੇ, ਹਨਾ?
हाँ हाँ हाँ
ਇੱਥੇ ਲਵਾਈਏ ਦਰਵਾਜ਼ਾ।
ਹਾਂ, ਉਰੇ ਦਰਵਾਜ਼ਾ ਲਵਾਈਏ, ਜ਼ਰੂਰੀ ਹੈ।
ਨਹੀਂ ਆਈ ਆਈ ਆ ਹਨਾ।
और पूरे
ਬਾਛੜ ਏਦਾਂ ਹੀ ਆਈ ਆ।
ਆਹ ਪਰਲੇ ਪਾਸੇ ਜੋੜ ਦੇਵੇ ਬੈੱਡ ਬਿਲਕੁਲ ਕਰ ਦੇ ਪਰਲੇ ਪਾਸੇ।
उसी तरह गिल्ला हो गया।
ਜਾਂ ਫਿਰ ਬਿੱਟੂ ਐ ਕਰਦੇ ਆ,
ਨਹੀਂ ਆਈ ਨਹੀਂ ਕਰ ਸਕਦੇ ਆਪਾਂ। ਮੇਰੀ ਗੱਲ ਸੁਣੋ, ਮੰਜਾ ਚੱਕ ਕੇ ਬਾਹਰ ਉੱਥੇ ਡਾ ਦੋ ਫਰਿੱਜ ਕੋਲ।
ਨਹੀਂ ਉੱਧਰ ਵੀ ਡੈ ਤਾਂ ਉੱਧਰ ਵੀ ਜਾਣਾ,
ਕਹਿ ਤਾਂ ਜਾਣਾ ਵੈਸੇ।
ਫਿਰ ਮੈਂ ਗਿੱਲੇ
ਪਰ ਜੈਸਮੀਨ ਜਿਹੜੀ ਹੁਣ ਇਹਨੇ ਝੱਟ ਲਾਉਣੀ ਸੀ ਰੱਬ ਨੇ, ਉਹ ਲਾ ਲਈ।
ਲਾ ਤਾਂ ਲਈ, ਕੁਛ ਨਹੀਂ ਪਤਾ ਰਾਤ ਨੂੰ, ਤਾਂ ਕਹਿੰਦੀ ਆ ਵੀ ਅੰਕਲ ਕਿੱਥੇ ਗਿੱਲੇ
हम्म
ਨਹੀਂ, ਜੇ ਜਿਹੜੀ ਲਾਉਣੀ ਦੀ ਝੱਟ ਉਹ ਲੱਗ ਗਈ। ਬਿੱਟੂ ਤੂੰ ਐਂ ਕਰ ਮੇਰਾ ਬਾਈ, ਐਂ ਲੰਬੇ ਲੋਟ ਜਿਹੜਾ ਪਰਾਂ ਪਰਾਂ ਸੁੱਕਾ ਹੈ ਨਾ, ਹਾਂ, ਉੱਥੇ ਡਾਲਾ ਬਿਸਤਰਾ, ਹਨਾ?
हाँ हाँ तो इधर ही लगेंगे।
ਤੇ ਬਾਕੀ ਜੇ ਤੈਨੂੰ ਮੁਸ਼ਕਲ ਹੋਈ ਤਾਂ ਤੇਰੇ ਕੋਲ ਨੰਬਰ ਹੈਗਾ ਹੀ ਆ, ਮੈਨੂੰ ਫੋਨ ਮਾਰਦੀ, ਫਿਰ ਆਪਾਂ ਉੱਥੇ ਫਰਿੱਜ ਕੋਲ ਡਾ ਲਾਂਗੇ ਮੰਜਾ,
हम्म
ਫਰਿੱਜ ਕੋਲ ਡਾਲ ਲੈਂਦੇ।
ਠੀਕ ਨੀ?
ਬਾਕੀ ਤੁਸੀਂ ਦੱਸ ਦਿਓ ਜੇ ਫਰਿੱਜ ਕੋਲ ਪੈਣਾ ਹੁਣੇ।
नहीं नहीं नहीं, बाद में।
ਹਾਂ
ਵੈਸੇ ਤਾਂ ਹੁਣ ਜਿਹੜੀ ਹਵਾ ਚੱਲਣ ਦੀ ਚੱਲ ਲਈ ਉਹ, ਠੀਕ ਨੀ?
अभी तो मी चले गया।
ਹਾਂ,
ਆਪ ਦੇਖ ਲਓ, ਆਪਕੋ ਤੰਗੀ ਮਤ ਨਹੀਂ ਹੋਣੀ ਚਾਹੀਏ ਬਸ ਅੰਕਲ।
हाँ नहीं नहीं,
ਨਹੀਂ ਨਹੀਂ, ਤੰਗੀ ਤਾਂ ਇਹ ਆਪਣਾ ਬੰਦਾ ਖਾਸ ਆ।
ਜੈਸਮੀਨ ਦੀ ਪਿਓਰ ਹਿੰਦੀ। आपको तंगी नहीं होनी चाहिए,
ਅੰਕਲ ਪੰਜਾਬੀ ਚ
आपको परेशानी नहीं होनी चाहिए ऐसा।
ਹਾਂ,
सही बात।
ਚਲੋ ਮੇਰੀ ਗੱਲ ਸੁਣੋ, ਤੁਸੀਂ
ਪਿਓਰ ਹਿੰਦੀ।
ਅੱਧੀ ਹਿੰਦੀ ਅੱਧੀ ਪੰਜਾਬੀ।
ਆਪ ਸਮਝ ਗਏ ਨਾ मैंने जो बोला?
हाँ समझ गए हम, समझ
बस
ਸਮਝੇ ਤਾਂ ਪੂਰੀ ਪੰਜਾਬੀ
गए हम
भाषा किस लिए होती है?
ਨਹੀਂ, ਉਹ ਪੂਰੀ ਪੰਜਾਬੀ ਵੀ ਸਮਝ ਲੈਂਦੇ ਆ।
भावनाओं का आदान प्रदान करने के लिए। ਅੰਕਲ ਜੀ ਠੀਕ ਆ,
पूरे पंजाबी भी हिंदी भी पूरे हम सारे कुछ समझ आते
ਚੱਲ ਮੇਰੀ ਗੱਲ।
ਸਭ ਕੁਝ ਸਮਝ ਲੈਂਦੇ ਹੋ।
हैं।
ਹਾਂ
हाँ, जो अपने इलाके के जो है ना, कोई भी आदमी जैसे मर्जी बोल दो, जो
ਹਾਂਜੀ
ਹਾਂ
मर हमने समझ जाना है तो ये चीज बोला है।
ਹਾਂ,
ਤੇਰੇ ਨਾਲ ਵਧੀਆ ਤੇ ਪੰਜਾਬੀ
ਹਾਂਜੀ, ਠੀਕ ਹੈ, ਠੀਕ
ਸਹੀ ਬਾਤ।
ਉਹ ਬੋਲਣ ਲੱਗ ਪਏ, ਤੈਨੂੰ ਹਿੰਦੀ ਨਹੀਂ ਬੋਲਣੀ ਆਉਂਦੀ, ਉਹ ਸਾਡੇ ਪੰਜਾਬੀ ਬੋਲਦਾ ਏ।
ਵਧੀਆ ਗੱਲ ਹੈ, ਵਧੀਆ ਜੀ। ਅੰਕਲ ਜੀ ਮੇਰੀ ਸੰਗਤ ਦਾ ਅਸਰ ਹੈ ਨਾ ਜੀ। ਹਾਂ
हाँ जी हाँ
ਸਾਰੇ ਜਿਹੜੇ ਕੰਮ ਵਧੀਆ ਕੰਮ ਸਾਰੇ ਤੁਸੀਂ ਵੀ ਕੱਢੋ।
ਚੱਲ ਹੁਣ ਤੁਸੀਂ ਚਲੋ ਉਧਰ ਨੂੰ ਦੋਏ ਜਣੀਆਂ, ਮੈਂ ਆ ਗਿਆ।
ਹਾਂ, ਦੇਖ ਲਿਓ ਅੰਕਲ ਜੀ, ਜਿੱਦਾਂ ਪੈਣਾ ਉੱਥੇ ਪੈਣਾ, ਉੱਥੇ ਪੈ ਜਿਓ, ਇੱਥੇ ਪੈਣਾ ਇੱਥੇ ਪੈ
ਤੇ
ठीक है जी, ठीक है।
ਜਿਓ ਨਾ।
ਹਾਂ ਬਿੱਟੂ, ਆਏਂ ਕਰ ਮੇਰਾ ਬਾਈ, ਜਿਹੜਾ ਜਿਹੜਾ ਸੁੱਕਾ ਹੈ ਨਾ ਉਧਰ ਉਧਰ ਵਿਛਾ ਲਾ ਬਿਸਤਰਾ, ਜੇ ਲੋੜ ਪਈ ਤਾਂ ਮੈਨੂੰ ਫੋਨ ਕਰਦੀ, ਠੀਕ ਆ?
हाँ,
ਹਨਾ?
देखिए पूरे गिला है।
ਬਿਸਤਰਾ ਗਿੱਲਾ ਹੋ ਗਿਆ।
हाँ,
ਓਹੋ, ਖੜ ਜਾ ਫਿਰ ਮੈਂ ਹੋਰ ਦਵਾਂ ਰਜਾਈ ਕੋਈ?
नहीं क्या है।
ਨਹੀਂ ਯਾਰ, ਜੇ ਰਜਾਈ ਗਿੱਲੀ ਹੋ ਗਈ ਫਿਰ ਕਿਆ ਫਾਇਦਾ, ਫਿਰ ਤਾਂ ਮੈਂ ਹੋਰ ਲਿਆਉਂਦਾ।
ਅੰਕਲ ਜੀ, ਇਹਨਾਂ ਨੂੰ ਲਾਈਟ ਮਾਰਿਓ ਮਾੜੀ ਜੀ।
ਲਾਈਟ ਲਾਓ ਫੜੋ।
जब काम किए सही में
ਹਾਂ,
ये इतना बड़ा गेट नहीं करना चाहिए आप।
ਗੇਟ ਜ਼ਿਆਦਾ ਬੜਾ ਛੋੜ ਹੋ ਗਿਆ ਹਨਾ।
हाँ,
ਚੱਲ ਕੋਈ ਨਾ, ਇਹਦਾ ਆਪਾਂ ਕੱਲ੍ਹ ਨੂੰ ਕਰਦੇ ਆਂ ਹੱਲ, ਠੀਕ ਆ? ਕੰਮ ਵੈਸੇ
ना कोई अलमारी बनाए, कोई सामान वामान रखने के लिए पूरे लगता है सिनेमा हॉल जैसे।
ਸਿਨੇਮਾ ਸਿਨੇਮਾ ਹਾਲ ਜੈਸੇ ਆ ਉਹ ਕਮਰਾ। ਬਿੱਟੂ, ਪਤਾ ਕਿਆ ਗੱਲ ਆ, ਅਸੀਂ ਇਹ ਬੜਾ ਕਮਰਾ ਤਾਂ ਰੱਖਿਆ ਤਾ ਵੀ ਉਰੇ ਚੱਲ ਫੀਡ ਫੂਡ ਵੀ ਰੱਖ ਹੋ ਜੂਗੀ, ਹਨਾ?
हम्म हाँ हाँ, तो फीट फीट भी रखना चाहिए।
ਹਾਂ
जैसे आप कोई किराने सामान रखिएगा डंगर बाज तो टीका उका अलमारी एक साइड में रखना चाहिए आप स्टैंडर्ड पे।
ਹਾਂ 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 ਹਾਂ, ਇਹ ਵੀ ਗੱਲ ਤੇਰੀ ਠੀਕ। ਹਾਂ, ਸਹੀ ਗੱਲ ਆ।
और नाले पर बंदा का सामान वामान भी रहना चाहिए।
ਬਿਲਕੁਲ।
हाँ, सेपरेट नहीं रखें आप, बनाए सही में मगर सेपरेट नहीं किए।
ਹਾਂ, ਨਹੀਂ ਨਹੀਂ, ਸਪਰੇ। ਹਾਂ ਹਾਂ, ਚੱਲ ਕੋਈ ਨਾ, ਆਪਾਂ ਦੇਖ ਮੇਰੀ ਗੱਲ ਸੁਣ ਲੈ, ਜੇ ਤਾਂ ਰਜਾਈ ਗਿੱਲੀ ਹੋਊਗੀ ਫਿਰ ਤਾਂ ਮੈਂ ਤੈਨੂੰ ਹੋਰ ਲਿਆਣ ਦਿੰਦਾ।
नहीं नहीं, और
ਹਾਂ, ਤੂੰ ਦੱਸ ਦੇ ਮੈਨੂੰ ਜਿੱਦਾਂ ਵੀ ਹੈਗਾ, ਕਿਤੇ ਉਹ ਨਾ ਕੰਮ ਰੱਖੀ ਵੀ। ਹਾਂ ਠੀਕ ਆ, ਜੇ ਤਾਂ ਗਿੱਲੀ ਹੋਊਗੀ ਫਿਰ ਤਾਂ ਮੈਂ ਹੋਰ ਲਿਆਂਦਾ। ਦੱਸ ਮੈਨੂੰ ਕਿੱਦਾਂ।
नहीं, ठीक है।
ਹਾਂ,
देखिए मंजा गिला है, ये भी गिला है।
ਜ਼ਿਆਦਾ ਗਿੱਲਾ ਹੋ ਗਿਆ, ਤੂੰ ਹੁਣ ਆਏਂ ਕਰ, ਇਹਦੇ ਪਰੇ ਪੈ ਬੈੱਡ ਪਰੇ।
नहीं, वो एक एक साइड वो सूखा हुआ है,
ਹਾਂ,
एक एक साइड गिला है।
ਬਿਸਤਰਾ। ਉਹ ਮੀਂਹ ਯਾਰ, ਹਵਾ ਹੀ ਬਹੁਤ ਆਈ ਬਿੱਟੂ ਇੱਕੇ ਲਖਤ।
इसी दिन में बोले देखिए हमारे घर कैसा है।
ਹਾਂ, ਬਾਛੜ ਬਹੁਤ ਆਈ ਇੱਕੇ ਲਖਤ।
जब जो हम जो इसमें जो रहेंगे ना, तो जो पया लगाओ नहीं लगाओ, सारे बंद पैक कर देंगे सारे को हम।
ਹਾਂ ਹਾਂ, ਕੋਈ ਨਾ, ਇਹ
अं, अंदर बाहर के हवा अंदर नहीं आना चाहिए।
ਪਹਾੜ ਦੀ ਹਵਾ ਖਰਾਬ ਕਰਦੀ।
क्यों? सारे दिन काम करने वाले हैं हम।
हाँ बिल्कुल बिल्कुल, रात को रात को जे सोना ना मिले अच्छे से फिर क्या फायदा, है ना?
जब हम ये रात को, हाँ, तब इसीलिए मैं बोले रब जो ऐसे जो करेगा रब, तो हमने कितना बढ़िया फिट का सारे के सिलाई करके मुड़े तो झाप दे।
हाँ बिल्कुल। हाँ, ना ना सही। हाँ ਵਾਟਰ ਵਾਟਰ ਪ੍ਰੂਫ ਕਰ ਦਵਾਂ ਕਮਰਾ।
हाँ, भैया जो मर्जी है तो
ਠੀਕ ਆ ਠੀਕ ਆ। ਹਾਂ, ਬਿੱਟੂ ਕਹਿੰਦਾ ਕਹਿੰਦਾ ਬਾਈ ਇੰਨੇ ਥੈਲੇ ਫੀਡ ਦੇ ਪਏ ਆ, ਕਹਿੰਦਾ ਵਾਟਰ ਪ੍ਰੂਫ ਕਰ ਦੇਣਾ ਕਮਰਾ, ਕਹਿੰਦਾ ਸਲਾਈ ਉਹ ਕਰ ਦੇਣੀ ਪੱਕੀ ਕਮਰੇ ਦੀ। ਚਲੋ ਲੈ ਫੇਰ ਬਿੱਟੂ, ਹੁਣ ਵਿਛਾ ਲਾ ਬਿਸਤਰਾ ਆਪਣਾ ਆਰਾਮ ਨਾਲ, ਮੈਂ ਲਾਈਟ ਬਾਲ ਕੇ ਰੱਖਦਾ ਹੈਨਾ।
ठीक है। मेरा सामान भी दिया कितना।
ਤੂੰ ਆ ਕੇ ਪੈ ਗਈ ਭਾਈ ਬਾਹਰ
ਯਾਰ ਡਰੇ ਬਹੁਤ ਲੱਗੀ ਜਾਂਦਾ ਹੈ, ਟੀਨਾ ਬਹੁਤ ਖੜਕੀ ਜਾਂਦੀ ਹੈ।
ਕਾਹਤੇ? ਲੈ ਟੀਨਾ ਖੜਕੀ ਜਾਂਦੀ ਆ ਫੇਰ ਹੁਣ ਤਾਂ ਕਿਆ।
ਤੁਸੀਂ ਐਂ ਕਰਿਓ ਦੋ ਤਿੰਨ ਦਿਨ ਘਰ ਜਾ ਤੈਨੂੰ ਨਚਾਵਾਂ, ਪਿੱਛੇ ਦੀਦੀ ਕੋਈ ਨੱਚੀ ਜਾਂਦੀ। ਤੁਸੀਂ ਐਂ ਕਰਿਓ ਨਾ, ਦੋ ਤਿੰਨ ਦਿਨਾਂ ਤੱਕ ਟੀਨਾ ਦਾ ਅਰੇਂਜਮੈਂਟ ਕਰ ਦਿਓ,
ਹਾਂ, ਕਿਹੜੀਆਂ ਟੀਨਾਂ ਦਾ?
ਜਿਹੜੀ ਉਹ ਖੜਕੀ ਜਾਂਦੀ ਰਾਤ ਨੂੰ, ਇੱਕ ਨਟ ਨਹੀਂ ਪਾਉਣਾ ਤੁਸੀਂ ਕਹਿੰਦੇ ਯਾਰ।
ਚੱਲ ਉਹਨੂੰ ਤਾਂ ਮੈਂ ਕਰ ਦੂੰਗਾ ਹੀਲਾ ਉਹਦਾ ਤਾਂ।
ਹੂੰ ਹੁਣ ਅੰਕਲ ਪੈ ਗਏ ਉੱਧਰ।
ਅੰਕਲ ਤਾਂ ਗਿਆ ਪੈ, ਵਿਚਾਰਾ ਪਿਆ ਬਹੁਤ ਔਖਾ ਉਹ।
ਹੂੰ
ਚੱਕਰ ਪਤਾ ਕਿਆ ਏ, ਉੱਦਾਂ ਕੋਈ ਚੱਕਰ ਨਹੀਂ ਹੈਗਾ, ਕਮਰਾ ਵਧੀਆ ਪਿਆ ਵਾ ਐਨ, ਪਰ ਉਹ ਕਹਿੰਦਾ ਵੀ ਬਾਛੜੇ ਇੰਨੀ ਜ਼ਿਆਦਾ, ਹਵਾ ਹੀ ਇੰਨੀ ਤੇਜ਼ ਆ।
ਫੇਰ ਹੂੰ
ਤੂੰ ਹਿਸਾਬ ਲਾ ਲਾ ਆਪਣੇ ਸ਼ੈੱਡ ਦੀ ਚੌੜਾਈ ਬਿਆਲੀ ਤਰਤਾਲੀ ਫੁੱਟ ਆ, ਉਹਦੇ ਅੱਜ ਅੱਧ ਵਿੱਚ ਬਾਛੜ ਆਈ ਵੀ ਆ।
ਮੈਂ ਸਨਾ ਲਿਆ,
ਮੈਸਾਂ ਤਾਂ ਨਾਲ ਹੀ।
ਉਹ ਤਾਂ ਰੋਜ਼ ਨਹਾਉਂਦੀਆਂ ਹੀ ਆ, ਤਾਂ ਮੈਨੂੰ ਪਤਾ ਹੈ।
ਹਾਂ, ਪਰ ਬਾਛੜੇ ਇੰਨੀ ਤੇਜ਼ ਆ।
ਅੱਜ ਵਾਲ ਵੀ ਉਤਰਵਾਏ ਹੋਏ ਸੀਗੇ ਉਹਨਾਂ ਦੇ।
ਇਹ ਅੱਜ ਉਹ ਵੀ
ਅੱਜ ਫਿਰ ਮੈਸਾਂ ਮਨਾਈਆਂ ਵੀ ਤੀਆਂ।
ਮਨਾਈਆਂ ਹੋਈਆਂ ਵੀ ਤੀਆਂ। ਹੁਣ ਇੱਥੇ ਆਏ ਹੁੰਦਾ ਵੀ ਬਹੁਤ ਗੱਲਾਂ ਰੱਬ ਨੇ ਠੀਕ ਕੀਤੀਆਂ ਸਾਡੀ ਨਿਗਾਹ 'ਚ, ਬਹੁਤ ਗੱਲਾਂ ਰੱਬ ਨੇ ਗਲਤ ਕੀਤੀਆਂ ਸਾਡੀ ਨਿਗਾਹ 'ਚ।
ਹਾਂ ਹਾਂ
ਹੁਣ ਉਹਦੀ ਨਿਗਾਹ ਦੀ ਉਹੀ ਜਾਣੇ, ਗੱਲ ਤਾਂ ਉਹ ਹੈ।
ਹਾਂ,
ਫਿਰ ਹੁਣ ਐ ਕਰ ਮੜ ਜਾ ਭਾਜੀ ਨੂੰ ਵੀ ਫੋਨ ਕਰ ਲਓ,
ਉਹਨੂੰ ਫੋਨ ਕਰਿਆ, ਉਹ ਕਰਿਆ ਤਾਂ ਬਾਈ ਨੂੰ ਫੋਨ, ਬਾਈ ਮੰਡੀ 'ਚ ਬੈਠਾ, ਉਹਨੂੰ ਟਾਈਮ ਲੱਗਣਾ।
ਕਹਿ ਆ ਜਾਓ ਹੁਣ ਤੁਸੀਂ। ਕਿਆ ਕਹਿੰਦੇ? ਕਹਿੰਦੇ ਮੈਂ ਆ ਜਾਊਂਗਾ, ਚਾਹੇ ਉੱਥੇ ਹੀ ਪੈ ਜਾਣ, ਸਵੇਰੇ ਆ ਜਾਊਂਗਾ ਚਾਹੇ।
ਆ ਆ ਜਾਣਾ ਉਹਨੇ, ਪਰ ਟਾਈਮ ਲੱਗਣਾ ਥੋੜਾ ਜਿਹਾ, ਕਹਿੰਦਾ ਹਜੇ।
ਨਹੀਂ ਨਹੀਂ, ਆ ਜਾਣਾ ਉਹਨਾਂ ਨੇ।
ਗਏ ਵੇ ਰੋਪੜ ਵਾਲੇ ਚ
ਹਾਂ ਹਾਂ, ਰੋਪੜ ਵਾਲੀ ਮੰਡੀ 'ਚ।
ਆਉਂ ਤਾਂ ਹੋਰ ਕੋਈ ਵੀ ਹੋਣਾ ਨਾਲ ਭਾਜੀ ਦੇ।
ਹਾਂ ਹਾਂ ਹਾਂ, ਇਹਦਾ
ਰੋਟੀ ਪਾਣੀ ਫਿਰ ਭਾਜੀ ਨੂੰ ਦਿੱਤੀ
ਰੋਟੀ ਪਾਣੀ
ਮੰਮੀ ਨੂੰ ਜਿੰਦਾ ਲਾਤਾ ਭਾਜੀ ਨੇ।
ਉਹ ਮੈਨੂੰ ਕਿਆ ਪਤਾ ਮੰਮੀ ਬਾਹਰ ਫਿਰਦੀ ਆ, ਮੈਂ ਤਾਂ ਕੁੰਡਾ ਲਾਤਾ।
ਖੁੱਲਾ ਲਾਏ।
ਹਾਂ,
ਮੈਂ ਕਿਹਾ ਭਾਜੀ ਨੂੰ ਰੋਟੀ
ਰੋਟੀ ਪਾਣੀ ਭਾਜੀ ਨੇ ਆ ਕੇ ਉਹ ਖਾ ਲੈਣੀ, ਉਹ ਕਹਿੰਦਾ ਮੈਂ ਆ ਜਾਣਾ ਕੋਈ ਨਾ।
ਠੀਕ ਠੀਕ, ਚਲੋ ਜੀ ਫਿਰ ਠੀਕ ਹੈ।
ਹਾਂ
ਹੁਣ ਸਾਨੂੰ ਦੋ ਇਜਾਜ਼ਤ ਪੈ ਜੀਏ ਭਾਈ, ਹਨੇਰਾ ਬਹੁਤ ਹੋ ਗਿਆ, ਹਨੇਰੀ ਪੂਰੀ ਦੜਾ ਦੜ ਚੱਲ ਰਹੀ ਆ।
ਹੂੰ
ਵੈਸੇ ਤਾਂ ਅਰਦਾਸ ਕਰਨ ਦੀ ਤਾਂ ਕਿਆ ਲੋੜ ਆ, ਮਾਲਕ ਸਭ ਜਾਣੇ ਜਾਣਾ, ਜੋ ਕਰਦਾ ਉਹ ਚੰਗੇ ਲਈ ਕਰਦਾ, ਮਾੜਾ ਸਾਨੂੰ ਲੱਗਦਾ ਐਜ਼ ਯੂਜ਼ੁਅਲ ਜਿੱਦਾਂ ਦੀਆਂ ਵੀ ਗੱਲਾਂ ਹੈਗੀਆਂ।
ਹਾਂ,
ਮੰਮੀ ਪਿਆਰ ਦੀ ਪਰਿਭਾਸ਼ਾ ਸੁਣੋ ਮੰਮੀ ਦੀ। ਮੰਮੀ ਕਹਿੰਦੀ ਮੈਨੂੰ ਕੁੰਡਾ ਲਾਤਾ ਤੁਸੀਂ ਬਾਹਰ।
ਉਹ ਮੈਂ ਤੈਨੂੰ ਕਿਹਾ ਤਾਂ ਬਾਹਰ ਮੈਂ ਖੜੀ ਆ ਬਾਹਰ ਵੀ, ਮੈਂ ਕੁੰਡਾ ਲਾਈ, ਮੈਂ ਆਈ ਹੁਣੇ।
ਉਹ ਉਹ ਮੈਂ ਤਾਂ ਮਾਤਾ ਤਾਂ ਲਾਤਾ ਕੁੰਡਾ, ਆਪੇ ਖੁੱਲੀ ਜਾਂਦਾ ਹਵਾ ਨਾਲ।
ਨਾ
ਹਾਂ
ਅੱਛਾ, ਮੰਮੀ ਨੇ ਕਿਹਾ ਤੀਰ ਚੜਿਆ ਕਿਸੇ ਦੇ
ਮੈਂ ਮੈਨੂੰ ਬਹੁਤ ਕਰ
ਮੈਂ ਮੈਂ ਇਹਨਾਂ ਨੂੰ ਲਾਇਆ ਸੀਗਾ।
ਅੱਗੇ ਮੰਮੀ ਪਤਾ ਕਿਆ, ਮੰਮੀ ਅੱਗੇ ਕਹਿੰਦੀ ਥੱਕ ਜਾਂਦੀ, ਕੁੰਡਾ ਲਾ ਦੇ, ਕੁੰਡਾ ਲਾ ਦੇ। ਇਹ ਕਹਿੰਦੀ ਲਾ ਦਿੰਦਾ, ਲਾ ਦਿੰਦਾ। ਮੰਮੀ ਕਹਿੰਦੀ ਇਹ ਮੁੰਡੇ ਨੇ ਲਾ ਦੋ, ਦੁਖੀ ਕਰੇ। ਅੱਜ ਮੰਮੀ ਤਾਂ ਹੋਆ, ਅੱਜ ਮੰਮੀ ਤਾਂ ਆਈ ਵੀ ਅੱਜ ਲਿਆ ਕੇ
ਲਹੂ ਪੀਤਾ ਪਿਆ ਮੇਰਾ ਲਹੂ।
ਪਤਾ ਮੈਨੂੰ ਜਦ ਛਾਤੀਆਂ ਵੜਦੇ ਨੇ, ਮੈਨੂੰ ਕਾਂਤ ਆਉਂਦੀ ਹੈ, ਇੱਕ
ਦਿੱਤਾ।
ਹਾਂ ਹਾਂ
ਮੱਛਰ ਬਹੁਤ ਆਉਂਦਾ ਅੰਦਰ ਨੂੰ।
ਹੋਰ ਕੀ ਆ।
ਨਿਆਣੇ ਨਿੱਕੇ ਨਿੱਕੇ ਆ, ਜੇ ਖੱਲਾ ਖੁੰਝੇ ਮੱਛਰਾਂ ਨੇ ਵੜ ਜਾਣਾ, ਫਿਰ ਦੁਖੀ ਕਰ ਦੇਣਾ ਰਾਤ ਨੂੰ, ਤੜਫਾ ਦੇਣਾ ਨਿਆਣੇ।
ਉਹ ਮਾਤਾ ਉਹ ਤਾਂ ਗੱਲ ਠੀਕ ਆ, ਪਰ ਹੁਣ ਹਨੇਰੀ ਕਰਕੇ ਨਾ ਦਰਵਾਜ਼ਾ ਆਪੇ ਖੁੱਲੀ ਜਾਂਦਾ।
ਮੰਮੀ
ਅੱਛਾ, ਪਹਿਲਾਂ ਨਹੀਂ ਤਾਂ ਖੁੱਲਦਾ, ਹੁਣ ਖੁੱਲਣਾ।
ਹਾਂ
ਵਿਹੜੇ ਵਿਹੜੇ ਚ ਨਹੀਂ ਮੈਂ ਮੈਂ ਕਿਹਾ ਦਰਵਾਜ਼ਾ ਰੋਕ ਸਵਾ।
ਭਾਜੀ ਨੂੰ ਚੇਤਾ ਭੁੱਲ ਗਿਆ।
ਮੰਮੀ ਮੇਰੀ ਗੱਲ ਸੁਣ ਲੈ, ਇਹ ਤਾਂ ਤੈਨੂੰ ਦੋਹੇ ਜਣੀਆਂ ਭੜਕਾਈ ਜਾਂਦੀਆਂ, ਠੀਕ ਆ? ਹਾਂ
ਨਹੀਂ, ਮੈਂ ਤੈਨੂੰ ਐਂ ਕਿਹਾ ਦਰਵਾਜ਼ਾ ਰੋਕਦੀ ਸਵਾਰ ਕੇ
ਮੰਮੀ ਨੂੰ
ਹਾਂ, ਉਹ ਫਿਰ ਢੋਕਿਆ ਵਾ ਰੁਕਦਾ ਨਹੀਂ ਤਾਂ ਉਹ ਹਵਾ ਚੱਲਦੀ ਤੀ।
ਵੀ ਮੈਂ ਆਈ। ਲੈ ਮੈਂ ਜਦ ਤੂੰ ਆਇਆ ਰੋਕਿਆ ਬਈ ਤਾਂ ਉਹ।
ਬਾਹਰ ਜਾ ਕੇ ਨਹੀਂ ਜਾਂਦੀ।
ਉਹ ਨਾ ਨਾ ਨਾ, ਉਹ ਰੁਕਦਾ ਨਹੀਂ ਤਾਂ ਮੈਂ ਕੁੰਡੀ ਲਾਤੀ।
ਅੱਛਾ, ਵੀ ਚੱਲ ਮਾਤਾ ਹੁਣ ਦੇਖੀ ਜਾਊਗੀ।
ਹਾਂ, ਹੁਣ ਮੈਨੂੰ ਆਏ ਤਾਂ ਮੈਂ ਚੱਲ ਜਦ ਮਾਤਾ ਆ ਗਈ ਹਾਕ ਮਾਰ ਦੂੰਗੀ, ਭਾਈ ਅਸੀਂ ਕੁੰਡੀ ਖੋਲ ਦੂੰਗੇ।
ਅੱਛਾ,
ਅੱਛਾ, ਮੰਮੀ ਨੇ ਨਾ ਬਾਹਰ ਕੱਢਣ ਦੇ ਲੱਛਣ ਆਏ ਵੀ ਬਾਹਰ ਪੈ ਜੂ ਮਾਤਾ।
ਹੋਰ ਕਿਆ। ਆ ਦੇ ਆ ਦੇ ਆ ਦੇ ਆ ਦੇ, ਇਹਨੂੰ ਕਹਿੰਦੇ ਲਾਈ ਲਾ ਕੇ, ਇਹਨੂੰ ਕਹਿੰਦੇ।
ਬਾਲਟੀ ਤੇ ਤੇਲ ਪਾਣਾ
ਹਾਂ, ਇਹ ਦੋਹੇ ਜਣੀਆਂ ਬਲਦੀ ਫਤਿਹ ਲੱਗੇ ਹੋਏ ਆ ਪਾਉਣ।
ਚੱਲ ਕੋਈ ਕੋਈ ਨਾ, ਬਾਹਰ ਮੰਜੇ ਪਏ ਆ ਹੈ,
ਲੈ ਭਰਾਵਾ। ਮੈਂ
ਹਾਂ ਹਾਂ, ਲੈ
ਮੈਨੂੰ ਕਿਹਾ ਮੈਂ ਬਾਹਰ ਪੈ ਜਾਣਾ ਤਾਂ।
ਨਹੀਂ, ਮੈਂ ਭਾਜੀ ਦੀ ਸਾਈਡ ਨਹੀਂ, ਭਾਜੀ ਨੇ
ਨਾ ਨਾ ਨਾ, ਤੁਸੀਂ ਦੋਹੇ ਜਣੀਆਂ ਬਲ,
ਤੁਹਾਨੂੰ ਵੀ ਮੈਂ ਕੁੰਡਾ, ਇਹਨਾਂ ਨੂੰ ਵੀ ਮੈਂ ਕੁੰਡਾ ਲਾਇਆ ਸੀ ਨਾ, ਦਰਵਾਜ਼ਾ ਵੀ ਲਾਉਣ ਦਾ ਖੜਕਣ ਡਿਆ, ਮੈਂ ਨੂਰ ਨੇ ਉੱਠ ਜਾਣਾ।
ਦਾ ਦਾ
ਇਹਨਾਂ ਲਾਇਆ ਹੀ ਨਹੀਂ ਹੱਥ, ਮੈਨੂੰ ਬਾਅਦ ਵਿੱਚ
ਇਹ ਦੋਹੇ ਜਣੀਆਂ ਬਲਦੀ ਤੇਲ ਲੱਗੀਆਂ ਹੋਈਆਂ ਜੀ ਪਾਉਣ।
ਹੋਰ ਇਹ ਤਾਂ ਕੁੰਡਾ ਲਾਇਆ ਤਾਂ ਕਰਕੇ।
ਚਲੋ ਜੀ ਫਿਰ ਠੀਕ ਆ, ਅਗਲੇ ਬਲੌਗ 'ਚ ਮਿਲਦੇ ਆ। Thank you, ਫਿਰ ਬਾਏ ਬਾਏ।
ਹੁਣ ਅਸੀਂ ਨੇਰੀ ਚੱਲ ਲਈਏ, ਪਤਾ ਨਹੀਂ ਕਦ ਤੱਕ ਚੱਲੂਗੀ।
ਹੁਣ ਨਹੀਂ ਇਹ ਚੱਲ ਲਈਏ, ਦਿਨ ਭਾਉ ਮਾਉ ਜੇ ਕਰਦੇ ਆ, ਬਾਕੀ ਅਰਦਾਸ ਕਰਕੇ ਪਏ ਆ ਬਾਬਾ ਜੀ ਆਪੇ ਦੇਖਿਓ।
ਹਾਂ ਬਿਲਕੁਲ। ਹਾਂ, ਲਾਈਟ ਹੁਣ ਚੱਲ ਗਈ ਆ, ਇਨਵਰਟਰ ਚੱਲ ਰਿਹਾ ਜੀ ਫਿਲਹਾਲ।
ਇਹ ਛੇਤੀ ਲਾਈਟਾਂ ਲੂਟਾਂ ਬੰਦ ਕਰੋ ਤਾਂ ਮਾੜੇ ਜਿਹੇ ਪੱਖੇ ਚੱਲਣੇ, ਨਹੀਂ ਇਹ ਵੀ ਬੰਦ ਹੋ ਜਾਣੇ।
ਨਹੀਂ ਚੱਲ ਪੱਖੇ ਆਪਣੇ ਦੋ ਤਾਂ ਚੱਲੀਏ ਜਾਣੇ।
ਤੁਸੀਂ ਰਹਿਣ ਦੋ ਚਲਾਉਣ ਨੂੰ ਦੋਵੇਂ ਜਾਣੇ, ਨੂਰ
ਹੋਰ
ਨਹੀਂ ਐਂ ਤਾਂ ਚੱਲ ਜਨੇ
ਵਾਲਾ ਤੇ ਮਨਕੀਰਤ ਵਾਲਾ ਚੱਲੀ ਜਾਣਾ।
ਪੱਖੇ ਤਿੰਨ ਚੱਲਣੇ ਹੁਣ।
ਉਦਾਂ ਦਾ ਚੱਲ ਜਨਰੇਟਰ ਹੈਗਾ, ਪਰ ਫਿਰ ਵੀ ਵੀ ਆਏ ਆ ਵੀ ਨਿਆਣਿਆਂ ਦਾ ਥੋੜ੍ਹਾ ਜ਼ਿਆਦਾ ਔਖਾ ਵੀ ਜੇ ਆਪਾਂ
ਹੋਰ
ਤਾਂ ਹੀ ਤਾਂ ਕਹਿੰਦੀ
ਹਨਾ। ਹਾਂ
ਨਿਆਣੇ ਦਾ ਔਖਾ ਭਾਈ।
ਆ, ਆ ਲਾਈਟ ਨਹੀਂ ਖਿੱਚ ਲੈਣਾ ਪਹਿਲਾਂ ਤਾਂ।
ਹਾਂ।
ਆ ਮੱਛਰ ਫਿਰਦਾ।
ਬੜੀ ਨਾ ਛੋਟੀ ਆ ਲੈਣ ਤਾਂ ਪਹਿਲਾਂ ਤਾਂ।
ਚਲੋ ਠੀਕ ਆ ਫਿਰ, ਓਕੇ ਬਾਏ ਬਾਏ।